ਇਹਨੇ 15 ਦਿਨ ਬਾਅਦ ਮੈਨੂੰ blackmail ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਖੇਤਾਂ 'ਚ ਜਾਣ ਲੱਗ ਪਈ ਆਪਣੀ ਐਕਟਿਵਾ 'ਤੇ, ਖੇਤਾਂ 'ਚ ਕੰਮ ਕਰਦੀ ਆ, ਗਰਮੀ ਦੇ ਦਿਨ ਸੀਗੇ, ਪਸੀਨਾ ਆ ਜਾਂਦਾ, ਕੱਪੜੇ ਖੋਲ੍ਹੇ ਹੋਏ ਸੀਗੇ, ਇਹਨੇ ਆਪਣੇ ਖੋਲ੍ਹ ਲਏ, ਇਹਨੇ ਆਪਣੀਆਂ ਕੈਮਰੇ ਦੇ ਵਿੱਚ ਹੀ ਸਾਡੀ ਫੋਟੋ ਆਪਣੀ ਬਣਾ ਲਈ। ਜਿੱਥੇ ਮੈਂ ਤੈਨੂੰ ਕਹੂੰਗੀ ਉੱਥੇ ਤੈਨੂੰ ਆਉਣਾ ਪੈਣਾ, ਨਹੀਂ ਤਾਂ ਮੈਂ ਤੇਰੀਆਂ ਵਾਇਰਲ ਕਰ ਦੂੰਗੀ ਫੋਟੋ ਵੀ। ਮੇਰਾ ਸਿਰ 'ਤੇ ਝੂਠਾ ਕੇਸ ਪਾਤਾ ਮੇਰੀ ਨੂੰਹ ਨੇ, ਉਹਨੂੰ ਮੇਰੇ ਹੱਕ ਦੀ ਗੱਲ ਕੀਤੀ।
ਠੀਕ। ਬਲਜਿੰਦਰ ਸਿੰਘ ਮੱਲੀ ਬੋਲ ਰਹੇ ਮਾਲਪੁਰ ਥਾਣੇ ਚੋਂ ਜੀ।
ਹਾਂਜੀ ਹਾਂਜੀ ਭਾਜੀ ਮੋੜਾ ਉੱਤੋਂ ਮੋੜਾ, ਉੱਤੋਂ ਮੋੜ ਲਾ।
ਜੀ ਸਰ। ਹਾਂਜੀ।
ਹਾਂਜੀ ਹਾਂਜੀ
ਹਾਂਜੀ, ਮੈਂ ਇੱਥੇ ਥਾਣੇ ਹੀ ਆਇਆ ਸੀ, ਪੱਤਰਕਾਰ ਨਵਨੀਤ ਸਿੰਘ ਚੀਮਾ ਬੋਲ ਰਿਹਾ ਹੁਸ਼ਿਆਰਪੁਰ ਤੋਂ ਜੀ।
ਹਾਂਜੀ ਹਾਂਜੀ ਜੀ ਮੋੜ ਲਾ।
ਜੀ ਸਰ, ਇੱਕ ਮੇਘੋਵਾਲ ਦੁਆਬੇ ਪਿੰਡ ਦਾ ਮਾਮਲਾ ਆਇਆ ਸੀਗਾ ਸਰ, ਉਹਦੇ ਬਾਰੇ ਆਪਾਂ ਲੈਣਾ ਸੀ ਵਿਊ ਥੋੜਾ ਜਿਹਾ ਤੁਹਾਡਾ, ਹਨਾ। ਹਾਂਜੀ, ਉਹ ਜਿਹੜਾ ਆਪਣਾ ਹੈਗੇ ਆ ਬਲਵੀਰ ਸਿੰਘ ਲੰਬਰਦਾਰ ਦੇ ਮਾਮਲੇ ਦੇ ਵਿੱਚ ਕੀ।
ਦੇਖੋ ਜੀ, ਲੰਬੜਦਾਰ ਪਿੰਡ ਮੇਘੋਵਾਲ ਦੇ ਰਹਿਣ ਵਾਲੇ ਆ।
ਹਾਂਜੀ।
ਇਹਨਾਂ ਦੀ ਨਾ ਸਾਲ 2021 ਦੇ ਵਿੱਚ ਇੱਕ ਜਿਹੜੀ ਲੇਡੀ ਫੜੀ ਆ ਰੂਬੀ ਨਾਂ ਦੀ, ਇਹਨੇ ਕਿਤੇ ਅਸ਼ਲੀਲ ਵੀਡੀਓ ਇਹਦੀ ਕਿਤੇ ਬਣਾ ਲਈ।
ਹਾਂਜੀ। ਠੀਕ ਹੈ ਜੀ।
ਉਹਦੀ ਕਿਤੇ ਉਹ ਜਿਹੜੀ ਲੇਡੀ ਸੀਗੀ, ਉਹਦੀ ਉਹਨਾਂ ਦੇ ਆਪਸ ਵਿੱਚ ਫਰੈਂਡ ਸੀ ਉਹਦੀ ਲੇਡੀ, ਇਹ ਵੀ ਨਾਲ ਉੱਥੇ ਚੱਲ ਗਈ। ਉੱਥੇ ਇਹਨੇ ਜਾ ਕੇ ਉਹਦੀ ਅਸ਼ਲੀਲ ਵੀਡੀਓ ਬਣਾ ਲਈ ਤੇ ਫਿਰ ਇਹਨੂੰ blackmail ਕਰਨ ਲੱਗ ਪਈ। ਫਿਰ ਵੱਖ-ਵੱਖ ਫੋਨਾਂ ਤੋਂ ਕਾਲਾਂ ਕਰਾਉਂਦੀ ਸੀ, ਮੈਨੂੰ 3.5 ਲੱਖ ਰੁਪਏ ਚਾਹੀਦਾ, ਨਹੀਂ ਤੇ ਤੇਰੀ ਮੈਂ ਵੀਡੀਓ ਵਾਇਰਲ ਕਰ ਦੇਣੀ ਹੈ।
ਠੀਕ ਹੈ ਜੀ। ਅੱਛਾ ਜੀ।
ਜੀ ਜੀ। ਫਿਰ ਅਸੀਂ ਇਹ ਉਹਨਾਂ ਦੇ ਬਿਆਨ ਤੇ ਅਸੀਂ ਵੈਰੀਫਾਈ ਕੀਤਾ ਤੇ ਗੱਲ ਸੱਚ ਪਾਈ ਗਈ। ਜਿਹੜਾ ਬੰਦਾ ਧਮਕੀ ਦਿੰਦਾ ਸੀ ਉਹ ਵੀ ਫੜ ਲਿਆ ਸੀ, ਜਿਹੜੀ ਇਹਨੇ ਵੀਡੀਓ ਬਣਾਈ ਸੀ ਉਹ ਵੀ ਫੜੀ, ਵੀਡੀਓ ਵੀ ਆਪਾਂ ਨੂੰ ਸਾਨੂੰ ਮਿਲ ਗਈ ਸੀ ਇਹਦੇ ਫੋਨ ਚੋਂ।
ਠੀਕ ਹੈ ਜੀ।
ਜੀ ਜੀ। ਇਹਨਾਂ ਦਾ ਮੁਕੱਦਮਾ ਦਰਜ ਕੀਤਾ ਜੀ ਇਹਨਾਂ ਨੂੰ।
ਤੇ ਸਰ ਹੋ ਅੱਛਾ ਜੀ।
ਜੀ।
ਅੱਛਾ, ਮੁਕੱਦਮਾ ਦਰਜ ਕਰ ਲਿਆ ਜੀ?
ਹੋਰ ਐਫ ਦਰਜ ਕਰ ਲਈ, ਅੱਜ ਕੋਰਟ 'ਚ ਪੇਸ਼ ਕੀਤਾ ਜੀ ਇਹਨਾਂ ਨੂੰ।
ਠੀਕ ਹੈ। ਤੇ ਸਰ ਹੋਰ ਵੀ ਕੋਈ ਪ੍ਰੂਫ ਸਾਬਤ ਹੋਇਆ ਜਾਂ ਮਿਲੇ ਜਾਂ ਕੁਝ ਹੋਰ ਕਿਸੇ ਨੂੰ blackmail ਕੀਤਾ ਹੋਵੇ?
ਪ੍ਰੂਫ ਵੀਡੀਓ ਸੀ ਮੇਨ ਤੇ ਵੀਡੀਓ ਹੈ ਨਾ, ਵੀਡੀਓ ਮਿਲ ਗਈ ਸਾਨੂੰ ਇਹਦੇ ਫੋਨ 'ਚ। ਹੁਣ ਬਰਾਮਦ
ਅੱਛਾ, ਨਹੀਂ ਇਸ ਤੋਂ ਇਲਾਵਾ ਹੋਰ ਵੀ ਵੀਡੀਓਜ਼ ਕੁਝ ਮਿਲੀਆਂ ਜੀ?
ਨਹੀਂ ਜੀ, ਹੋਰ ਫਿਰ ਹਜੇ ਵੈਰੀਫਾਈ ਕਰ ਰਹੇ ਹਾਂ, ਪੜਤਾਲ ਸਾਡੀ ਚੱਲਦੀ ਹੈ ਜੀ ਇਨਵੈਸਟੀਗੇਸ਼ਨ।
ਠੀਕ ਹੈ ਜੀ।
ਉਹ ਜਦੋਂ ਹੋਊਗਾ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਫਿਰ ਦੁਬਾਰਾ।
ਠੀਕ ਹੈ ਜੀ ਸਰ, thank you ਜੀ।
ਧੰਨਵਾਦ ਜੀ, ਧੰਨਵਾਦ ਭਾਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC update. Social media ਰਾਹੀਂ ਵੱਖ-ਵੱਖ ਤਰੀਕਿਆਂ ਨਾਲ ਲੋਕਾਂ ਨੂੰ ਠੱਗਣ ਦੀਆਂ ਅਕਸਰ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਨੇ। ਮੋਬਾਈਲ ਫੋਨ ਇੱਕ ਅਜਿਹਾ ਜ਼ਰੀਆ ਜਿਸ ਰਾਹੀਂ ਸਹੀ ਕੰਮ ਵੀ ਕੀਤੇ ਜਾ ਸਕਦੇ ਅਤੇ ਗਲਤ ਕੰਮਾਂ ਨੂੰ ਵੀ ਜੋ ਚੁਣਿਆ ਜਾ ਸਕਦਾ। ਇਸੇ ਤਰ੍ਹਾਂ ਦੇ ਕਈ ਵਾਰ ਕੋਈ ਗਲਤ ਅਨਸਰ ਮੋਬਾਈਲ ਫੋਨ ਦੇ ਰਾਹੀਂ ਠੱਗਣ ਦੀ ਇੱਕ ਵੱਖਰੀ ਤਕਨੀਕ ਅਪਣਾ ਕੇ ਪੈਸਾ ਕਮਾਉਣ ਦੀ ਹੇੜ ਦੇ ਵਿੱਚ ਲੱਗੇ ਹੋਏ ਨੇ। ਇਸੇ ਤਰ੍ਹਾਂ ਦੀ ਇੱਕ ਮਾਮਲਾ ਮੇਘੋਵਾਲ ਦੁਆਬਾ ਪਿੰਡ ਦੇ, ਜੋ ਕਿ ਮਾਹਿਲਪੁਰ ਦੇ ਵਿਚਕਾਰ ਆਉਂਦਾ ਹੈ, ਅਤੇ ਉੱਥੋਂ ਦੇ ਇੱਕ ਮੇਘੋਵਾਲ ਦੁਆਬਾ ਪਿੰਡ ਦੇ ਜੋ ਲੰਬੜਦਾਰ ਸਾਹਿਬ ਨੇ ਉਹਨਾਂ ਦੇ ਨਾਲ ਵਾਪਰਿਆ ਅਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਾਡੇ ਨਾਲ ਮੌਜੂਦ ਨੇ ਲੰਬੜਦਾਰ ਬਲਵੀਰ ਸਿੰਘ, ਕੀ ਉਹਨਾਂ ਨਾਲ ਇਹ ਵਾਰਦਾਤ ਹੋਈ ਹੈ ਅਤੇ ਇਸ ਸੰਬੰਧੀ ਗੱਲ ਕਰਦੇ ਹਾਂ। ਹਾਂਜੀ, ਸਵਾਗਤ ਹੈ GBC update ਦੇ ਵਿੱਚ ਜੀ।
ਹਾਂਜੀ ਹਾਂਜੀ ਹਾਂ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਲਵੀਰ ਸਿੰਘ ਸਨ of Ratan Singh, ਪਿੰਡ ਦਾ ਲੰਬੜਦਾਰ ਹਾਂ ਮੈਂ।
ਠੀਕ ਹੈ। ਕਿਹੜੇ ਪਿੰਡ ਦੇ ਲੰਬੜਦਾਰ ਜੀ?
ਪਿੰਡ ਮੇਘੋਵਾਲ ਦੁਆਬਾ ਦੇ।
ਮੇਘੋਵਾਲ ਦੇ, ਮੇਘੋਵਾਲ ਦੁਆਬਾ ਦੇ ਲੰਬੜਦਾਰ ਹੋ। ਕੀ ਵਾਰਦਾਤ ਹੋਈ ਹੈ ਜਿਹੜਾ ਕਿ ਤੁਹਾਨੂੰ ਇੱਕ ਤੁਸੀਂ ਠੱਗੀ ਦਾ ਸ਼ਿਕਾਰ ਹੋਣ ਤੋਂ ਬਚ ਗਏ ਹੋ ਜੀ?
ਹਾਂਜੀ, ਮੇਰੇ ਨਾਲ ਇਦਾਂ ਦੀ, ਇਹ ਸਾਡੇ ਪਿੰਡ ਦੀ ਲੜਕੀ ਹੈ ਜੀ, ਦਲਵਿੰਦਰ ਕੌਰ ਉਰਫ ਰੂਬੀ।
ਅੱਛਾ ਜੀ।
ਤੇ ਇਹ ਸਾਡੇ ਪਿੰਡ ਦੀ ਲੜਕੀ ਹੈ, ਇਹ ਵਿਆਹੀ ਸੀਗੀ।
ਅੱਛਾ ਜੀ, ਕਿੱਥੇ ਕਿੱਥੇ ਵਿਆਹੀ ਸੀ?
ਇਹ ਪਿੰਡ ਦਾ ਮੈਨੂੰ ਯਾਦ ਨਹੀਂ ਕਿਹੜੇ ਪਿੰਡ ਸੀ ਵਿਆਹੀ ਉਹ।
ਅੱਛਾ ਜੀ।
ਪਰ ਇਹ ਜਿੱਥੇ ਵਿਆਹੀ ਸੀ ਉੱਥੇ ਇਹਦੇ ਘਰ ਇੱਕ ਲੜਕੀ ਵੀ ਪੈਦਾ ਹੋਈ ਹੈ। ਉਹ ਤੋਂ ਬਾਅਦ ਇਹ ਉੱਥੇ ਗਈ ਨਹੀਂ।
ਠੀਕ ਹੈ ਜੀ।
ਉਹਦੇ ਨਹੀਂ ਗਈ, ਆਪਣੇ ਉਹ ਜਦ ਤੋਂ ਹੀ ਇੱਥੇ ਰਹਿੰਦੀ ਸੀ। ਪਿੰਡ ਦੇ ਵਿੱਚ ਹੀ।
ਅੱਛਾ ਜੀ।
ਪਿੰਡ ਦੇ ਵਿੱਚ।
ਵਿਆਹ ਤੋਂ ਬਾਅਦ ਕਿੰਨੇ ਸਾਲ ਆਪਣੇ ਸਹੁਰੇ ਘਰ ਰਹੀ ਜੀ?
ਇਹ ਸੀ ਸਾਲ, ਮੈਨੂੰ ਨਹੀਂ ਲੱਗਦਾ ਵੀ ਸਾਲ ਜਾਂ ਇਹ 2-3 ਮਹੀਨੇ ਰਹੀ ਹੋਊਗੀ।
ਠੀਕ ਹੈ ਜੀ।
ਕਿ ਹਾਂਜੀ, ਜ਼ਿਆਦਾ ਨਹੀਂ ਰਹੀ ਇੱਥੇ।
ਉਸ ਤੋਂ ਬਾਅਦ ਆਪਣੇ ਪਿੰਡ ਹੀ ਇੱਥੇ?
ਪਿੰਡ ਦੇ ਵਿੱਚ ਹੀ ਰਹਿਣ ਲੱਗ ਪਈ।
ਠੀਕ ਹੈ ਜੀ।
ਤੇ ਪਿੰਡ ਦੇ ਵਿੱਚ ਜ਼ਿਆਦਾਤਰ ਇਹਨੂੰ ਜਿਹੜਾ ਕਰੈਕਟਰਲੈਸ ਦੇ ਵਿੱਚ ਆ ਗਈ ਇਹ। ਪਿੰਡ ਦੇ ਲੋਕ ਵੀ ਇਹਨੂੰ ਪਸੰਦ ਨਹੀਂ ਸੀ ਕਰਦੇ।
ਠੀਕ ਹੈ ਜੀ।
ਜਾਣੀ ਉਹ ਜਿਹੜਾ ਇਹਦਾ ਘਰ ਵਾਲਾ ਸੀ, ਹੁਣ ਤਾਂ ਫਿਰ ਬਿਲਕੁਲ ਇਹਦਾ ਛੱਡੇ ਦਿੱਤਾ ਕੰਮ ਇਹਨੂੰ। ਇਹ ਕਹਿੰਦਾ ਵੀ ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਤੇ ਇਹਨੇ ਫਿਰ ਕਾਫੀ ਟਾਈਮ ਬਾਅਦ ਇਹਨੇ ਫਿਰ ਉਹਦੇ ਤੇ ਖਰਚੇ ਦਾ ਕੇਸ ਪਾਤਾ ਤੇ ਨਾਲ ਤਲਾਕ ਦਾ ਪਾਤਾ ਉਹ। ਲੇਕਿਨ ਉਹ ਇੱਕ ਵੀ ਤਰੀਕ 'ਚ ਨਹੀਂ ਆਇਆ, ਉਹ ਨਹੀਂ ਪੇਸ਼ ਨਹੀਂ ਹੋਇਆ ਉਹ। ਤੇ ਨਾ ਉਹਨੇ, ਉਹ ਕਹਿੰਦਾ ਵੀ ਇਹਦੀ ਮਰਜ਼ੀ ਦੀ ਗੱਲ ਹੈ, ਅਗਰ ਇਹ ਆਉਣਾ ਚਾਹੁੰਦੀ ਤਾਂ ਰਹਿ ਸਕਦੀ ਹੈ।
ਅੱਛਾ ਜੀ।
ਤੇ ਨਹੀਂ ਅਗਰ ਰਹਿਣਾ ਚਾਹੁੰਦੀ ਤਾਂ ਕਹਿੰਦਾ ਮੈਂ ਇਹਨੂੰ ਲੈਣ ਵਾਸਤੇ ਨਹੀਂ ਜਾਊਂਗਾ।
ਅੱਛਾ ਜੀ।
ਤੇ ਉਹਦੀ ਜਿਹੜੀ ਲੜਕੀ ਆ, ਉਹ ਸਾਰਾ ਪਰਿਵਾਰ ਬਾਹਰ ਆ।
ਅੱਛਾ ਜੀ।
ਉਹ ਆਪਣੀ ਕਹਿੰਦੇ ਸਾਡੀ ਲੜਕੀ ਆ, ਉਹਨੂੰ 1 ਲੱਖ ਰੁਪਈਆ ਇਹਨੂੰ ਹਰ ਸਾਲ ਸਾਲ ਦਾ ਭੇਜਦੇ ਬੱਚੇ ਨੂੰ ਪੜ੍ਹਾਉਣ ਵਾਸਤੇ।
ਅੱਛਾ ਜੀ।
ਤੇ ਹੋਰ ਸਾਰਾ ਖਰਚਾ ਕਰਦੇ ਸੀਗੇ ਉਹ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਫਿਰ ਇਹਨੇ ਕੰਮ ਤਲਾਕ ਦਾ ਸ਼ੁਰੂ ਕਰ ਦਿੱਤਾ। ਤਲਾਕ ਵੀ ਤਲਾਕ ਮੈਂ ਇਹ 'ਤੇ ਲੈਣਾ। ਉਹ ਤਲਾਕ ਦੇ ਹੱਕ 'ਚ ਵੀ ਨਹੀਂ ਸੀ। ਇਹਨੇ ਫਿਰ ਕਾਫੀ ਟਾਈਮ ਚਲਾਇਆ ਵਕੀਲ ਦੇ ਰਸਤੇ। ਉਹ ਜਦੋਂ ਨਹੀਂ ਸੂਤ ਆਈ ਗੱਲ, ਤਾਂ ਇਹਨੇ ਫਿਰ ਵਕੀਲ ਤੇ ਆਪਣਾ ਪ੍ਰੈਸ਼ਰ ਪਾਤਾ ਵੀ ਤੂੰ ਵਨ ਸਾਈਡ ਮੈਨੂੰ ਇਹਦਾ ਤਲਾਕ ਲੈ ਕੇ ਦੇ। ਉਹਦੇ ਵਿੱਚ ਵਕੀਲ ਨੇ ਇਹਨੂੰ ਕਹਿ ਤਾ ਵੀ ਆਪਣੇ ਪਿੰਡ ਦੇ ਮੋਹਤਬਾਰ ਬੰਦੇ ਜਾਂ ਪੰਚਾਇਤ ਜਾਂ ਹੋਰ ਮੈਂਬਰ ਉਹ ਤੂੰ ਲੈ ਕੇ ਆ। ਪਰ ਇਹਦੇ ਨਾਲ ਇੱਕ ਵੀ ਬੰਦਾ ਨਾਲ ਪਿੰਡ ਦਾ ਤੁਰਨ ਨੂੰ ਤਿਆਰ ਨਹੀਂ ਸੀ, ਨਾ ਕੋਈ ਜਾਂਦਾ ਹੀ ਸੀਗਾ। ਤੇ ਫਿਰ ਕੁਝ ਬੰਦਿਆਂ ਨੇ ਨਾਲ ਰਲ ਕੇ ਮੈਨੂੰ ਲੰਬੜਦਾਰ ਹੋਣ ਦੇ ਨਾਤੇ ਕਹਿੰਦੇ ਵੀ ਸਰ ਇਹਦਾ ਤਲਾਕ ਜੇ ਹੁੰਦਾ ਤਾਂ ਕਰਾ ਦਿਓ। ਤੇ ਮੈਂ ਫਿਰ ਇਹਦੇ ਨਾਲ ਗਿਆ ਉੱਥੇ। ਜਾਣ ਤੋਂ ਬਾਅਦ ਵਕੀਲ ਨਾਲ ਗੱਲਬਾਤ ਹੋਈ ਸਾਰੀ। ਉਹ ਕਰਨ ਤੋਂ ਬਾਅਦ ਇਹਦਾ ਫਿਰ ਤਲਾਕ ਹੋ ਗਿਆ। ਉਹ ਤੋਂ 15 ਦਿਨ ਬਾਅਦ, ਲਗਭਗ 15 ਤਰੀਕ ਤੋਂ ਬਾਅਦ, ਤੇ ਇਹਨੇ ਫਿਰ ਮੇਰੇ ਨਾਲ ਇੱਕ ਨਾਟਕ ਖੇਲਣਾ ਸ਼ੁਰੂ ਕਰ ਦਿੱਤਾ ਵੀ
ਤੁਹਾਡੇ ਵੱਲੋਂ ਇੱਕ ਭਲਮਾਨਸੀ ਦਿਖਾਈ ਗਈ, ਤੁਸੀਂ ਨਾਲ ਤੁਰੇ ਹੋ, ਇਹਦੇ ਫਾਇਦੇ ਲਈ ਤੁਰੇ ਹੋ ਵੀ ਤਲਾਕ ਹੋ ਜਾਵੇ ਤੇ ਚਲੋ ਆਪਣਾ ਜੋ ਜੀਵਨ ਨਿਰਵਾਹ ਉਹ ਵਧੀਆ ਢੰਗ ਨਾਲ ਕਰ ਸਕੇ, ਹਨਾ?
ਹਾਂਜੀ, ਇਸੇ ਕਰਕੇ, ਇਸੇ ਵਜ੍ਹਾ ਨਾਲ ਅਸੀਂ ਜਿਹੜੇ ਬੰਦੇ ਗਏ ਸੀਗੇ ਨਾਲ, ਉਹ ਇਸੇ ਵਜ੍ਹਾ ਨਾਲ ਮੈਂ ਗਿਆ ਸੀਗਾ। ਤੇ ਦੂਜੀ ਗੱਲ, ਇਹਨੇ ਫਿਰ ਕੀ ਕੀਤਾ, ਇਹਨੇ 15 ਦਿਨ ਬਾਅਦ ਮੈਨੂੰ blackmail ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਖੇਤਾਂ 'ਚ ਜਾਣ ਲੱਗ ਪਈ ਆਪਣੀ ਐਕਟਿਵਾ ਤੇ। ਮੈਂ ਤਾਂ
blackmail ਤੁਹਾਨੂੰ ਕਿੱਦਾਂ ਕੀਤਾ, ਕਿੱਦਾਂ ਵੀ ਤੁਹਾਨੂੰ ਪਤਾ ਲੱਗਾ ਮੈਨੂੰ blackmail ਕਰ ਰਹੀ ਹੈ?
ਇਹਨੇ ਫਿਰ ਮੈਨੂੰ ਫੋਨ ਕਰਾਉਣੇ ਸ਼ੁਰੂ ਕਰਤੇ ਨਾ ਜੀ ਵੀ 3.5 ਲੱਖ ਰੁਪਈਆ ਮੈਨੂੰ ਦੇ, ਤੇ ਫਿਰ ਨਹੀਂ ਤਾਂ ਮੈਂ ਤੇਰਾ ਇੱਦਾਂ ਕਰੂੰਗੀ, ਇੱਦਾਂ ਕਰੂੰਗੀ। ਮੇਰੇ ਨਾਲ ਬਹੁਤ ਲੱਗ ਪਈ ਹੈ ਵੱਧ ਘੱਟ ਕਰਨ। ਤੇ ਮੈਂ ਇਹਨੂੰ ਘਰ
ਕੀ ਇਹ ਤੁਹਾਡੀਆਂ ਫੋਟੋਆਂ ਸੀ ਉਹ ਕੋਲ, ਕੀ ਸੀਗਾ ਉਹ?
ਨਹੀਂ, ਮੇਰੇ ਇਹਦੇ ਘਰ ਦੇ ਵਿੱਚ ਹੈ ਨਾ ਜੀ, ਮੈਂ ਇਹਨੂੰ ਘਰੋਂ ਆਉਣ ਤੋਂ ਬੰਦ ਕਰਤਾ। ਮੈਂ ਕਿਹਾ ਤੂੰ ਮੇਰੇ ਘਰ ਨਹੀਂ ਆਉਣਾ।
ਅੱਛਾ ਜੀ।
ਤੇ ਇਹਨੂੰ ਪਤਾ ਲੱਗ ਗਿਆ ਵੀ ਆਪਣੇ ਖੇਤ 'ਚ ਰਹਿੰਦਾ, ਉੱਥੇ ਕੰਮ ਕਰਦਾ। ਇਹ ਫਿਰ ਉੱਥੇ ਜਾਣਾ ਸ਼ੁਰੂ ਕਰਤਾ ਵੀ ਤੂੰ ਮੈਨੂੰ ਪੈਸੇ ਨਹੀਂ ਦਿੱਤੇ, ਇੱਦਾਂ ਨਹੀਂ ਕੀਤੀ, ਬਹੁਤ ਕੁਛ ਇਹਨੇ ਮੈਨੂੰ।
ਪੈਸੇ ਕਿਸ ਚੀਜ਼ ਦੇ ਮੰਗਦੀ ਸੀ?
ਉਹ ਪੈਸੇ ਇਸ ਚੀਜ਼ ਦੇ ਮੰਗਦੀ ਸੀ ਵੀ ਮੈਂ ਤੈਨੂੰ blackmail ਕਰਨਾ ਹੈ, ਜਾਂ ਜੋ ਵੀ ਇਹਦੇ ਦਿਲ ਦੇ ਵਿੱਚ ਸੀਗੀ। ਮੈਂ ਤਾਂ ਆਪਣੇ ਜਿੱਦਾਂ ਖੇਤਾਂ 'ਚ ਕੰਮ ਕਰਦੇ ਹੀ ਆ, ਗਰਮੀ ਦੇ ਦਿਨ ਸੀਗੇ, ਪਸੀਨਾ ਆ ਜਾਂਦਾ, ਕੱਪੜੇ ਖੋਲ੍ਹੇ ਹੋਏ ਸੀਗੇ, ਇਹਨੇ ਆਪਣੇ ਖੋਲ੍ਹ ਲਏ। ਆਪਣੇ ਖੋਲ੍ਹ ਕੇ ਤਾਂ
ਤੁਸੀਂ ਪਹਿਲਾਂ ਹੀ ਆਲਰੇਡੀ ਉੱਥੇ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸੀ ਤੇ ਗਰਮੀ ਕਰਕੇ ਤੁਸੀਂ ਕੱਪੜੇ ਆਪਣੇ ਉਤਾਰ ਕੇ ਕੰਮ ਕਰ ਰਹੇ ਸੀ ਤੇ ਹਾਂ ਠੀਕ, ਉਸ ਤੋਂ ਬਾਅਦ ਇਹ ਵਾਕਿਆ।
ਹਾਂਜੀ, ਉਹ ਤੋਂ ਬਾਅਦ ਇਹ ਜਦ ਖੋਲ੍ਹ ਲਏ ਨੇ, ਜਾਂਦੀ ਨੇ ਆਪਣੇ ਦੂਏ ਕਰ ਲਏ ਤੇ ਆਪਣੇ ਪਾੜ ਲਏ ਕੱਪੜੇ, ਕੱਪੜੇ ਪਾੜ ਕੇ ਵੀ ਇੱਦਾਂ ਨਹੀਂ ਇੱਦਾਂ, ਮੈਂ ਤੈਨੂੰ ਇੱਦਾਂ ਕਰ ਦੇਣੀ ਆ, ਤੇਰੀਆਂ ਮੇਰੀਆਂ ਫੋਟੋ ਕਹਿੰਦਾ। ਮੈਂ ਕਿਹਾ ਮੈਨੂੰ ਤਾਂ ਪਤਾ ਵੀ ਨਹੀਂ ਸੀ। ਇਹਨੇ ਆਪਣੀਆਂ ਕੈਮਰੇ ਦੇ ਵਿੱਚ ਹੀ ਸਾਡੀ ਫੋਟੋ ਆਪਣੀ ਬਣਾ ਲਈ। ਬਣਾਉਣ ਦੇ ਬਾਅਦ ਕਹਿੰਦੀ ਵੀ ਤੂੰ ਹੁਣ ਜਿੱਥੇ ਮੈਂ ਤੈਨੂੰ ਕਹੂੰਗੀ ਉੱਥੇ ਤੈਨੂੰ ਆਉਣਾ ਪੈਣਾ, ਨਹੀਂ ਤਾਂ ਮੈਂ ਤੇਰੀਆਂ ਵਾਇਰਲ ਕਰ ਦੂੰਗੀ ਫੋਟੋ ਵੀ, ਸਾਰਾ ਕੁਝ ਮੈਂ ਤੇਰਾ ਇੱਦਾਂ ਕਰ ਦੇਣਾ। ਠੀਕ ਹੈ ਨਾ ਜੀ। ਮੇਰਾ ਮਨ ਥੋੜ੍ਹਾ ਡਰ ਗਿਆ। ਡਰਨ ਦੇ ਬਾਅਦ ਮੈਂ ਘਰ ਆ ਗਿਆ। ਘਰ ਆਉਣ ਤੋਂ ਬਾਅਦ ਜਦੋਂ ਫਿਰ ਮੈਨੂੰ ਫਿਰ ਫੋਨ ਬੰਦ ਹੋਏ ਨਹੀਂ ਬੰਦ, ਮੇਰੇ ਚਾਲੂ ਕਰ ਦਿੱਤੇ, ਮੁੰਡਿਆਂ ਦੇ ਫੋਨ ਆਉਣ ਲੱਗ ਪਏ ਇਹਨਾਂ ਦੇ, ਤੇ ਮੈਨੂੰ ਧਮਕੀ ਜਾਣੀ ਦੇ ਦਿੱਤੀ। ਉਦੋਂ ਜਦੋਂ ਮੈਂ ਸੋਚਿਆ, ਮੈਂ ਕਿਹਾ ਇਹ ਤਾਂ ਕੰਮ ਬੜਾ ਖਰਾਬ ਹੈ। ਫਿਰ ਮੈਂ ਇਹਦਾ ਨੰਬਰ ਤਾਂ ਬਲੋਕ ਕਰਤਾ ਜਿਹੜਾ ਫੋਨ ਨੰਬਰ 'ਤੇ ਆਉਂਦੀ ਸੀ, ਪਰ ਮੈਂ ਆਪਣੀ ਐਪਲੀਕੇਸ਼ਨ ਲਿਖੀ, ਥਾਣੇ ਨੂੰ ਚਲੇ ਗਿਆ। ਥਾਣੇ ਜਾ ਕੇ ਮੈਂ ਇਹਦੇ ਜੋ ਨੰਬਰਾਂ 'ਤੇ ਮੈਨੂੰ ਫੋਨ ਆਇਆ ਸੀ ਉਹ ਲਿਖ ਦਿੱਤੇ ਵਿੱਚ, ਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ ਵੀ ਮੈਨੂੰ ਇੱਦਾਂ ਦਾ ਗੱਲ ਹੈ, ਮੇਰਾ ਕੁਛ ਕਰੋ, ਉਪਾਅ ਕਰੋ। DSP Garhshankar ਦਿੱਤੀ, ਫਿਰ ਇੱਥੇ ਦਿੱਤੀ ਮਾਲਪੁਰ ਥਾਣੇ ਦਿੱਤੀ, SSP Hoshiarpur ਵੀ ਦੇ ਦਿੱਤੀ, ਤੇ ਮੈਨੂੰ ਮਾਰਨੀਆਂ ਧਮਕੀਆਂ ਵੀ ਮੈਂ ਕਿਹਾ ਆਉਂਦੀਆਂ ਦਿੰਦੇ ਆ। ਉਹਨੇ ਫਿਰ ਕਾਰਵਾਈ, ਇਲੈਕਸ਼ਨ ਸੀ ਚੱਲਦੀ, ਉਹ ਕਹਿੰਦੇ ਵੀ ਇਸ ਵੇਲੇ ਥੋੜ੍ਹੇ ਦਿਨ ਰੁਕ। ਉਹਨੇ ਆਪਣੀ ਇੱਦਾਂ ਇਨਕੁਆਇਰੀ ਇਹਦੇ ਮਗਰ ਲਾਤੀ, ਇਹਦੀ ਇਨਕੁਆਇਰੀ ਇਹਦੀ ਲਾਪੇ ਪੈਰਵਾਈ ਕਰ ਦਿੱਤੀ ਵੀ ਕੌਣ ਆ, ਕਿੱਥੇ ਹੁੰਦੀ ਆ। ਪਰ ਉਹ ਕਹਿੰਦੇ ਵੀ ਇਲੈਕਸ਼ਨ ਤੋਂ ਬਾਅਦ ਤੇਰਾ ਮਸਲਾ ਹੱਲ ਕਰਾਂਗੇ। ਹੁਣ ਇਹਨੇ ਫਿਰ ਮੈਨੂੰ ਸੱਦਿਆ ਥਾਣੇ, ਸੱਦ ਕੇ ਇਹਨੇ ਸਾਰਾ ਕੁਝ ਕਰਕੇ ਇਹਨੂੰ ਬੁਲਾ ਲਿਆ। ਉੱਥੇ ਬੁਲਾ ਕੇ ਇਹਨੂੰ ਪਤਾ ਵੀ ਲੱਗ ਗਿਆ ਵੀ ਕਿਹਦੇ ਕੋਲੋਂ ਇਹ ਫੋਨ ਕਰਾਉਂਦੀ ਸੀ। ਉਹ ਕਿਸੇ ਹੋਰ ਦਾ ਹੀ ਨਾਂ ਲੈ ਕੇ, ਕਿਸੇ ਹੋਰ ਕੋਲੋਂ, ਮੇਰੇ ਪਿੰਡ ਦਾ ਹੀ ਮੁੰਡਾ ਉਹ, ਉਹਦਾ ਹੀ ਨਾਂ ਲੈ ਕੇ ਕਿਸੇ ਹੋਰ ਕੋਲੋਂ ਫੋਨ ਕਰਾਇਆ ਇਹਨੇ ਵੀ ਮੈਂ ਉਹ ਬੋਲਦਾ ਹਾਂ, ਉਹ ਬੋਲਦਾ ਹਾਂ ਵੀ ਤੈਨੂੰ ਇੱਦਾਂ ਦਾ ਕਰਕੇ ਇਹ ਦੇਣਾ ਪੈਣਾ, ਨਹੀਂ ਤਾਂ ਆ ਜਾ, ਤੇਰਾ ਇੱਦਾਂ ਕਰ ਲੈਣੀ ਆ। ਹਾਂਜੀ ਹਾਂਜੀ, ਇਹ ਬਦਨਾਮੀ ਮੇਰੀ, ਤੇ ਮੈਂ ਡਰਦੇ ਨੇ ਫਿਰ ਤਾਂ ਜਾ ਕੇ ਮਾਲਪੁਰ ਥਾਣੇ ਵਾਲੇ ਨੇ ਫਿਰ ਇਹਨੀ ਪੁੱਛ ਪੜਤਾਲ ਵੀ ਕੀਤੀ, ਇਹਨੂੰ ਸੱਦ ਵੀ ਲਿਆ ਉੱਥੇ, ਸਾਰੀ ਇਹਦੀ ਇਨਕੁਆਇਰੀ ਲਾਤੀ ਉਹਨਾਂ ਨੇ। ਔਰ ਮੇਰੀ ਜਿੱਦਾਂ ਵੀ ਥਾਣੇ ਦੇ ਕੀਤੀ ਹੈ, ਜਿਹੜੇ SHO ਹੈਗੇ ਆ ਮੱਲੀ ਸਾਹਿਬ, ਉਹਨਾਂ ਨੇ ਹਰ ਤਰ੍ਹਾਂ ਦੀ ਇਹਦੀ ਇਨਕੁਆਇਰੀ ਕਰਕੇ, ਇਹ ਤਾਂ ਬਹੁਤ ਬੜੀ ਗੈਂਗ ਹੈ ਇਹਨਾਂ ਦੀ, ਗੈਂਗ ਉਹਨੇ ਸਾਰੀ ਇਹਦੀ ਕਵਰ ਕਰ ਲਈ ਆ ਤੇ ਫੋਨ ਵੀ ਇਹਦੇ ਕਵਰ ਕਰ ਲਿਆ। ਤੇ ਮੈਨੂੰ ਹੁਣ ਕਹਿੰਦੇ ਵੀ ਚਲੋ ਇਹਦਾ ਕੇਸ ਅਸੀਂ ਪਰਚਾ ਕਰ ਦਿੱਤਾ, ਅਤੇ ਉਹਦੀ ਜੋ ਹੁਣ ਇਨਕੁਆਰੀ ਹੋਊਗੀ ਤਾਂ ਉਹਦੇ 'ਤੇ ਮੈਨੂੰ ਕੁਛ ਰਾਹਤ ਮਿਲੂਗੀ। ਹਾਂਜੀ, ਮੈਂ ਇਹੀ ਚਾਹੁੰਦਾ ਸੀਗਾ ਪ੍ਰਸ਼ਾਸਨ ਤੋਂ ਵੀ ਮੈਂ ਤਾਂ ਇਕੱਲਾ ਰਹਿੰਦਾ, ਮੇਰਾ ਪਰਿਵਾਰ ਵਾ, ਇਹ ਇਹਨਾਂ ਦੀ ਗੈਂਗ ਵਾ, ਮੇਰਾ ਨੁਕਸਾਨ ਨਾ ਕਰ ਦੇਣ ਕੋਈ। ਉਹ ਕਹਿੰਦੇ ਕੋਈ ਡਰਨੇ ਦੀ ਲੋੜ ਨਹੀਂ, ਪਰ ਇਹਨਾਂ ਕੋਲੋਂ ਬਚ ਕੇ ਰਹਿਣਾ। ਮੈਂ ਕਿਹਾ ਹੁਣ ਬਚ ਕੇ, ਮੈਂ ਤਾਂ ਮੈਂ ਲੰਬੜਦਾਰ ਹਾਂ, ਮੈਨੂੰ ਹਰ ਕੇਸ 'ਚ ਜਾਣਾ ਪੈਂਦਾ
ਜਾਣਾ ਪੈਂਦਾ, ਠੀਕ। ਹਾਂਜੀ,
ਕੋਰਟ ਕਚਹਿਰੀ ਵਿੱਚ। ਅਤੇ ਮੈਂ ਹੁਣ ਜ਼ਿਆਦਾਤਰ ਬੱਸ ਦਾ ਸਫ਼ਰ ਕਰਦਾ, ਨਹੀਂ ਤਾਂ ਫਿਰ ਮੈਂ ਸਕੂਟਰ 'ਤੇ ਜਾਂਦਾ।
ਠੀਕ। ਤੇ ਸਰ, ਕਿਵੇਂ ਦੇਖਦੇ ਹੋ ਕਿ ਤੁਹਾਡੇ ਕੋਲ ਇੱਕ blackmail ਕਰਨ ਦਾ ਤਰੀਕਾ ਉਹਨਾਂ ਵੱਲੋਂ ਅਪਣਾਇਆ ਗਿਆ, ਪੈਸੇ ਹਥਿਆਉਣ ਦੀ ਇੱਕ ਕੋਸ਼ਿਸ਼ ਕੀਤੀ ਗਈ, ਨਾਕਾਮ ਕੋਸ਼ਿਸ਼ ਕੀਤੀ ਗਈ, ਤੁਸੀਂ ਹੌਸਲਾ ਕਰਦੇ ਹੋਏ ਪੈਸੇ ਦੇਣ ਦੀ ਬਜਾਏ ਤੁਸੀਂ ਥਾਣਾ ਜਾਣ ਨੂੰ ਪਹਿਲ ਦਿੱਤੀ, ਕਿਵੇਂ ਮਨ ਦੇ ਵਿੱਚ ਐਡਾ ਹੌਸਲਾ ਲੈ ਕੇ ਗਏ ਤੁਸੀਂ?
ਮੈਨੂੰ ਹੋਰ ਕਿਸੇ ਨੂੰ, ਮੈਂ ਕਿਉਂਕਿ ਮੈਂ ਘਰ ਦਾ ਮੈਂਬਰ ਇਕੱਲਾ ਹੀ ਹਾਂ ਅਤੇ ਮੈਨੂੰ ਹੋਰ ਕਿਸੇ ਨੂੰ ਆਸ ਵੀ ਨਹੀਂ ਸੀ, ਅਤੇ ਜੇ ਹੋਊਗੀ ਤਾਂ ਮੈਨੂੰ ਇੱਥੋਂ ਹੀ ਰਾਹਤ ਮਿਲਣੀ।
ਹਾਂਜੀ। ਨਹੀਂ, ਮਨ ਦੇ ਵਿੱਚ ਕਿੱਦਾਂ ਇਹ ਹੌਸਲਾ ਪਿਆ ਕਿ ਮੈਂ ਜਾ ਕੇ ਇਹਦੀ ਕੰਪਲੇਂਟ ਕਰਨੀ ਹੈ, ਜਦ ਕਿ ਇੱਕ ਬੰਦਾ ਡਰ ਜਾਂਦਾ ਕਿ ਯਾਰ ਮੈਂ ਜੇ ਕੰਪਲੇਂਟ ਕਰੂੰਗਾ ਮੇਰੀ ਬਦਨਾਮੀ ਹੋਣੀ ਹੈ, ਤਾਂ ਮੈਂ ਇਹਨੂੰ ਪੈਸੇ ਦੇ ਕੇ ਇਹਦਾ ਮੂੰਹ ਬੰਦ ਕਰ ਦੇਵਾਂ, ਉਹ ਚੀਜ਼ ਨੂੰ ਕਿਵੇਂ ਸੋਚਦੇ ਹੋ?
ਨਹੀਂ, ਮੈਂ ਉਸ ਚੀਜ਼ ਨੂੰ ਨਾ ਤਾਂ ਮੇਰੇ ਕੋਲ ਪੈਸੇ ਹੈ ਹੀ ਸੀਗੇ, ਬਿਲਕੁਲ ਵੀ ਨਹੀਂ ਸੀ ਮੇਰੇ ਕੋਲ ਕੋਈ।
ਅੱਛਾ ਜੀ।
ਮੈਂ ਤਾਂ ਕਿਉਂਕਿ ਮੇਰਾ ਸਿਰ 'ਤੇ ਝੂਠਾ ਕੇਸ ਪਾਤਾ ਮੇਰੀ ਨੂੰਹ ਨੇ, ਉਹ 4 ਸਾਲ ਬਾਅਦ ਚੱਲਿਆ, ਉਹਦੀ ਵਜ੍ਹਾ ਨਾਲ ਮੇਰੇ ਲੜਕੇ ਦੀ ਮੌਤ ਵੀ ਹੋਈ ਆ ਝੂਠੇ ਕੇਸ ਦੀ ਵਜ੍ਹਾ ਨਾਲ। ਉਹ ਵੀ ਮੈਂ ਅਦਾਲਤ ਵਿੱਚ ਲਾਇਆ, ਹਰ ਇੱਕ ਜਗ੍ਹਾ ਦੇ ਉੱਤੇ ਲਾਇਆ, ਉਹਦੇ ਵਿੱਚ ਹਜੇ ਤੱਕ ਮੈਨੂੰ ਫੈਸਲਾ ਨਹੀਂ ਮਿਲਿਆ, ਕੇਸ ਮੇਰਾ ਮੈਂ ਲਾਤਾ ਹੈ। ਅਤੇ ਉਹਦੀ ਵਜ੍ਹਾ ਨਾਲ ਮੇਰਾ ਹੌਸਲਾ ਹੋਇਆ ਵੀ ਮੈਨੂੰ ਹੋਰ ਨਹੀਂ ਕਿਤੋਂ ਰਾਹਤ ਮਿਲਣੀ, ਇਹ ਪੁਲਿਸ ਕੋਲ ਜਾਊਂਗਾ ਮੈਂ।
ਹਾਂ, ਇਨਸਾਫ ਜਿਹੜਾ ਕਾਨੂੰਨ ਹੀ ਦਵਾ ਸਕਦਾ, ਅਤੇ ਤਾਂ ਕਰਕੇ ਤੁਸੀਂ ਕਾਨੂੰਨ ਦੇ ਅਧੀਨ ਜਾਣ ਦੀ ਤੁਸੀਂ ਪਹਿਲ ਕਦਮੀ ਕੀਤੀ ਹੈ ਅਤੇ ਆਪਣਾ ਬਚਾਅ ਦਾ ਇੱਕ ਪੱਖ ਰੱਖਿਆ।
ਹਾਂਜੀ। ਹੁਣ ਮੈਨੂੰ ਮਾਲਪੁਰ ਤੋਂ ਜਿਹੜਾ SHO ਹੈਗਾ ਨਾ ਜੀ, ਮੱਲੀ ਸਾਹਿਬ, ਇਹ ਤੋਂ ਮੈਨੂੰ ਪੂਰਾ ਭਰੋਸਾ ਹੈ, ਉਹਨੇ ਮੇਰੇ ਹੱਕ ਦੀ ਗੱਲ ਕੀਤੀ ਹੈ।
ਠੀਕ ਹੈ।
ਇਸ ਕਰਕੇ।
ਸੋ ਇੱਕ ਜੇ ਮਨ ਦੇ ਵਿੱਚ ਸੱਚ ਹੈ ਤਾਂ ਬੰਦਾ ਸੱਚਾਈ ਦੇ ਰਾਹ 'ਤੇ ਚੱਲਦਾ, ਕਿਸੇ ਦਾ ਜੇ ਭਲਾ ਕਰਨ ਲਈ ਨਾਲ ਚੱਲਣਾ ਵੀ ਪੈ ਸਕਦਾ। ਅਕਸਰ ਮੋਹਤਬਰ ਵਿਅਕਤੀ ਜਿਹੜੇ ਪਿੰਡ ਦੇ ਹੁੰਦੇ ਨੇ, ਲੰਬੜਦਾਰ ਹੋਵੇ, ਸਰਪੰਚ ਹੋਵੇ ਜਾਂ ਕੋਈ ਹੋਰ ਨੁਮਾਇੰਦਾ ਪਿੰਡ ਦਾ, ਕੋਈ ਪ੍ਰਧਾਨ ਵੀ ਹੁੰਦਾ, ਤਾਂ ਉਹਨੂੰ ਨਾਲ ਅਕਸਰ ਜਾਣਾ ਹੀ ਪੈਂਦਾ ਫੈਸਲੇ ਕਰਾਉਣ ਵਾਸਤੇ ਜਾਂ ਹੋਰ ਕੰਮਾਂ ਵਾਸਤੇ। ਅਤੇ ਕਈ ਵਾਰ ਇਹੋ ਜਿਹੇ ਕੇਸਾਂ ਦਾ ਸਾਹਮਣਾ ਕਰਨਾ ਪੈਂਦਾ, ਕਈ ਵਾਰ ਪਿੰਡ ਦੇ ਹੀ ਜਾਂ ਕੋਈ ਨਾਲ ਹੀ ਕੋਈ ਜਾਂਦਾ ਤਾਂ ਉਹਦੇ ਵੱਲੋਂ ਵੀ ਕੋਈ ਇਹੋ ਜਿਹੀ ਕਾਰਵਾਈ ਕਰ ਦਿੱਤੀ ਜਾਂਦੀ ਆ, ਪਰ ਇਹਨਾਂ ਦੇ ਮਨ ਦੇ ਵਿੱਚ ਕੋਈ ਇਹੋ ਜਿਹੀ ਗਲਤ ਗੱਲ ਨਹੀਂ ਸੀ।